ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਅੱਜ ਜਿਹੜੀ ਲਾਈਨ ਬਾਈ ਜੀ ਬਹੁਤ ਵੱਡੀ ਲੱਗ ਚੁੱਕੀ ਹੈ, ਦੇਖ ਸਕਦੇ ਆ ਇੱਧਰ ਵੀ ਲਾਈਨ ਲੱਗ ਗਈ ਆ, ਇੱਧਰ ਵੀ ਲਾਈਨ ਲੱਗ ਗਈ। ਕੱਲ ਜਿਹੜੀ ਤੂੜੀ ਵਿਕੀ ਸੀ ਉਹ ਵਿਕੀ ਸੀ 400 ਦੇ 40 ਰੁਪਏ ਸਿਰਾ ਰੇਟ ਸੀਗਾ। ਤੇ ਅੱਜ ਦੇਖਦੇ ਆ ਤੂੜੀ ਕਿੱਥੋਂ ਤੱਕ ਜਾਂਦੀ ਹੈ। ਤਰੀਕ ਅੱਜ ਹੈਗੀ ਜੀ 4 ਅਕਤੂਬਰ 2025 ਤੇ ਸਮਾਂ ਸਵੇਰ ਦਾ ਜੀ 7 ਵਜੇ ਤੇ ਜਗ੍ਹਾ ਹੈਗੀ ਹੈ ਜੀ ਕੋਟਕਪੂਰਾ ਮੰਡੀ। ਤੇ ਟਾਈਮ ਜਿਹੜਾ ਹੋ ਗਿਆ ਜੀ ਤੇ ਵੱਜ ਗਈ ਆਵਾਜ਼। ਲਓ ਜੀ ਆ ਗਏ ਬੰਦੇ ਸਾਰੇ ਕੇਵਲ ਹਰੀ ਤੇ ਕਰਦੇ ਆ ਬੋਲੀ ਸ਼ੁਰੂ ਅੱਜ ਦੀ। ਦਿਖਾਉਣੇ ਆ ਤੁਹਾਨੂੰ ਅੱਜ ਦੇ ਤਾਜ਼ਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਬਈ ਆਪਾਂ 12:30 ਵਜੇ ਬਾਸਪਤੀ ਦੀ ਜਿਹੜੀ ਬੋਲੀ ਹੁੰਦੀ ਹੈ 11 ਵਜੇ ਕੋਟਕਪੂਰਾ ਮੰਡੀ ਦੇ ਵਿੱਚ 1509, 1692 ਤੇ 1847 ਦੀ। ਤੇ ਉਹ ਆਪਾਂ 12 ਕੁ ਵਜੇ ਵੀਡੀਓ ਪਾਈ ਦੀ ਆ, ਕਿਉਂਕਿ 11 ਕੁ ਵਜੇ ਬੋਲੀ ਹੁੰਦੀ ਹੈ ਤੇ 12 ਕੁ ਵਜੇ ਆਪਾਂ ਜਿਹੜੀ ਵੀਡੀਓ ਪਾ ਦਈਦੀ ਆ। ਉਹ ਵੀਡੀਓ ਨੂੰ ਵੀ ਥੋੜ੍ਹਾ ਜਿਹਾ ਲਾਈਕ ਸ਼ੇਅਰ ਦੱਬ ਕੇ ਕਰਿਆ ਕਰੋ ਜੀ। ਤੇ ਲੈ ਪਹਿਲੀ ਟਰਾਲੀ ਤੋਂ ਕਰਦੇ ਆ ਬੋਲੀ ਸ਼ੁਰੂ ਜੀ। ਆਸ਼ੀ ਵਾਲੀ ਟਰਾਲੀ ਆ ਗਈ ਪਹਿਲੀ।
ਮੈਂ ਕਹਿੰਦੇ ਨਾ ਭੱਟੀ ਦੀ ਮੋਟੀ ਮਾਈ ਨਹੀਂ ਲੈਣੀ।
ਲਓ ਜੀ ਲਾਲ ਜੀ ਤੂੜੀ ਆ ਤੇ ਅੱਜ ਇੱਥੋਂ ਕਰਦੇ ਆ ਸ਼ੁਰੂ ਵੀ। ਇਹੀ ਆ ਆਹ ਬਾਹਰ ਆ ਹਰੋ ਪੱਲੀ ਪਾੜੀਆਂ ਨਾ ਇਧਰ ਮਗਰ।
ਦੇਖੀਏ ਨਾ ਚਾਰ ਚਫੇਰਾ ਦਾ ਇਹਦਾ ਕਪੜਾ ਅੱਗੇ ਹੁੰਦਾ।
ਲਓ ਜੀ ਆਹ ਦੇਖੋ ਜੀ,
ਭੱਟੀ ਦੀ ਤੂੜੀ ਚ ਪਾਈਪਾਂ ਵੀ ਆ ਕੋਕ ਪੀਣ ਵਾਲੀਆਂ।
ਇਹ ਟਰਾਲੀ 'ਚ ਥੋੜਾ ਜਿਹਾ ਕਹਿੰਦੇ ਘਪਲਾ ਹੁੰਦਾ ਬਾਈ, ਤਾਂ ਕਰਕੇ ਸੈਂਪਲ ਜਿਹੜੇ ਦੋ ਤਿੰਨ ਥਾਵਾਂ ਤੋਂ ਲਏ ਗਏ ਆ।
ਆ ਵੇ ਲੋ ਵੀ ਪਾਲ ਦੇ।
ਕਿੱਧਰ ਗਿਆ?
ਆ ਗਿਆ, ਆ ਗਿਆ।
ਨਾਲ ਪਾਈਪਾਂ ਕੋਕ ਪੀਣ ਵਾਲੀਆਂ ਵੇਖ ਬਰੀਕੀ ਵਾਲੀਆਂ।
ਸੁਣਾ ਇਹ ਫੂਕ ਮਾਰਨਾ ਵਾਸਤੇ ਜੀ ਆ।
ਬਾਹਰ ਦੀ ਆ ਇਹ।
ਹਾਂ ਕੇਵਲ ਬਾਹਰ ਦੀ ਆ।
ਭਾਈ ਗਾਹਕ ਜਿਹੜੇ ਅੱਜ ਬਹੁਤ ਜ਼ਿਆਦੇ ਆ ਜੀ।
ਤੂੜੀ ਅੰਦਰ ਦੀ ਹੈ ਤੇ 29 ਦੀ ਹੈ।
ਆ ਬੋਲੋ ਬਈ, ਅੰਦਰ ਦੀ ਤੂੜੀ ਆ।
ਮੈਲੀ ਹੈ।
ਆ ਤੁਹਾਡੇ ਸਾਹਮਣੇ ਆ।
ਤਾਂ ਮੈਲੀ ਐ ਵੀ ਹੈ ਬਾਹਰ।
ਮੈਲੀ ਆ, ਚਿੱਟੀ ਆ, ਸਭ ਤੁਹਾਡੇ ਮੂਹਰੇ ਆ।
ਜੋ ਕੁਝ ਵੀ ਹੈ ਯਾਰ ਤੁਹਾਡੇ ਸਾਹਮਣੇ, ਸੋਨਾ ਤਾਂ ਚਾਂਦੀ ਤਾਂ ਪਿੱਤਲ ਤਾਂ।
ਬੋਲੋ ਹੀ ਬੋਲੋ।
ਐਡੀ ਮਾੜੀ ਕਿਸਮ ਤੇ ਭੱਟੀ ਦੀ। 250 ਰੁਪਿਆ ਰੱਖ ਯਾਰ।
250 ਰੁਪਿਆ, 250, 250, 250, 250 ਰੁਪਿਆ।
ਲਓ ਜੀ 250 ਤੇ ਹੋ ਗਈ ਬੋਲੀ ਸ਼ੁਰੂ।
ਬੋਲਣਾ ਬਾਈ ਕਿ ਹਾਂਜੀ? 55 ਰੁਪਏ, 60, 65, 70, 75, 80, 85, 90, 95, 300, 300 ਬੋਲਣਾ ਬਾਈ ਕਿ ਹਾਂ ਬਾਈ, 300 ਰੁਪਏ ਬੋਲੀ ਦੇਣਾ।
ਲਓ ਜੀ ਪਹਿਲੀ ਟਰਾਲੀ ਲੱਗੀ 300 ਰੁਪਏ ਲੱਗ ਗਿਆ ਜੀ, ਬਾਹਰ ਦੀ ਤੂੜੀ ਆ, 300 ਰੁਪਏ ਤੇ ਬੋਲੀ ਜਿਹੜੀ ਪਹੁੰਚ ਗਈ ਹੈ ਜੀ।
ਬਾਈ ਇਹੋ ਜਿਹੀ ਨੇ
ਲਓ ਜੀ, 300 ਰੁਪਿਆ ਲੱਗ ਗਈ ਜੀ ਪਹਿਲੀ ਟਰਾਲੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜੀ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਕਿਵੇਂ ਲੱਗੀ ਆਪਣੀ ਵੀਡੀਓ ਤੇ ਕਿਵੇਂ ਲੱਗੀ ਆਪਣੀ ਜਿਹੜੀ ਤੂੜੀ ਦੀ ਬੋਲੀ ਕੋਟਕਪੂਰਾ ਮੰਡੀ ਦੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਮਾੜਾ ਜਿਹਾ ਕਰ ਦਿਆ ਕਰੋ ਜੀ ਦੱਬ ਕੇ। ਤੇ ਦੂਜੀ ਟਰਾਲੀ ਤੇ ਆਪਾਂ ਪਹੁੰਚ ਗਏ ਹਾਂ। 2, 4, 6, 7, 8 ਟਰਾਲੀਆਂ ਹੈਗੀਆਂ ਬਈ ਅੱਜ, ਲੰਮਾ ਕੰਮ ਚੱਲਣਾ ਅੱਜ।
310 ਰੁਪਏ ਜੀ। 15, 20, 25, 30, 350, 55, 55, 60, 65, 70, 75, 375। ਬੋਲਣਾ ਬਈ ਕਿਨੇ? 375 ਰੁਪਏ ਬਈ।
ਲਓ ਜੀ, ਦੂਜੀ ਟਰਾਲੀ ਲੱਗੀ ਹੈ ਜੀ, 375 ਰੁਪਏ ਪਹੁੰਚ ਗਿਆ ਕੋਟਕਪੂਰਾ ਮੰਡੀ ਦਾ ਰੇਟ।
ਬਾਹਰ ਦੀ ਆ ਰੰਗ ਜਾਈ ਨਿਕਲੂ ਸਾਰੀ ਦਾ। ਲਾ ਲਓ, ਹੋਰ ਲਾ ਲਓ। ਗਿੱਲੀ ਨਾ ਹੋਵੇ ਵੀਰੇ। ਬੋਲੋ ਜੀ, ਇਹਦੇ ਨਾਲ ਦੀ ਤੂੜੀ ਆ। 250 ਰੁਪਿਆ, 250 ਰੁਪਿਆ, 250। ਬੋਲਣਾ ਬਾਈ ਕਿਨੇ? 250 ਰੁਪਿਆ ਬਾਈ ਜੀ।
ਲਓ ਜੀ, ਇਹ ਲੱਗ ਗਈ 250 ਰੁਪਇਆ ਲੱਗ ਗਈ ਤੀਜੀ ਟਰਾਲੀ, 250 ਰੁਪਇਆ ਲੱਗੀ ਹੈ ਜੀ। ਲਓ ਜੀ, ਆਹ ਤੂੜੀ ਅੰਦਰ ਦੀ ਤੂੜੀ ਹੈ, ਜਮਾਂ ਚਿੱਟੀ ਹੈ ਜੀ। ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਦੇਖੋ ਜੀ ਕੁਆਲਿਟੀ ਬਹੁਤ ਸਿਰਾ ਕੁਆਲਿਟੀ ਆ ਤੇ ਅੰਦਰ ਦੀ ਤੂੜੀ ਹੈ ਜੀ।
340 ਰੁਪਏ ਯਾਰ, 40 ਰੁਪਏ, 45, 345, 350, 55, 60, 65, 70, 75, 80, 85, 90, 95, 395 ਬੋਲਾਂਗੇ।
ਅਸੀਂ ਕੱਲ ਨੂੰ ਆ ਜਾਂਗੇ ਫਿਰ।
395।
ਲਓ ਜੀ, ਸਿਰਾ ਰੇਟ ਲੱਗ ਗਿਆ 395 ਰੁਪਏ। ਹੁਣ ਤੱਕ ਦਾ ਕੋਟਕਪੂਰਾ ਮੰਡੀ ਦਾ ਰੇਟ ਲੱਗਿਆ ਸਿਰਾ 395 ਰੁਪਏ। 400 ਦੇ ਆਸ-ਪਾਸ ਜਿਹੜੀ ਪਹੁੰਚ ਗਈ ਹੈ ਜੀ ਗੱਲ। ਕੱਲ ਲੱਗੀ ਸੀ 440 ਰੁਪਏ ਤੇ ਅੱਜ ਦੇਖਦੇ ਹਾਂ 440 ਤੱਕ ਜਾਂਦੀ ਕਿ ਨਹੀਂ ਜਾਂਦੀ।
ਬਾਹਰ ਦੀ ਤੂੜੀ ਆ ਜੀ।
ਲਓ ਜੀ, ਬਾਹਰ ਦੀ ਤੂੜੀ ਇਹ।
300 ਰੁਪਿਆ, 300। ਭਈ ਐ ਨੂੰ ਹੋ ਜਾ ਮਾੜਾ ਜਿਹਾ। 300, 300। ਬੋਲਣਾ ਬਾਈ ਕਿ ਨਾ? 5, 10, 310 ਰੁਪਏ, 15,
15 ਕਰਦੇ।
20 ਰੁਪਏ।
ਪੰਜ ਕਰੇ ਜਾਏਗਾ ਵਿੱਚ
25 ਜਾਊਗਾ, ਪੰਜ ਨਹੀਂ 25, 30 ਰੁਪਏ, 35, 40, ਮੜਾ ਜਾਏ ਨੂੰ ਬਾਈ, 40, 45, 350, 350 ਬੋਲਣਾ ਬਾਈ ਜੀ ਨੇ।
ਜਾਊਗਾ।
55, 60, 65, 365, 70, 370 ਬੋਲਣਾ ਬਾਈ ਜੀ ਨੇ। 370 ਇੱਥੇ ਹੀ ਲਾਉਣੀ।
ਲਓ ਜੀ, 370 ਰੁਪਏ ਲੱਗ ਗਈ ਜੀ ਆਹ ਵੀ ਤੂੜੀ। 350 ਦੇ ਆਸ-ਪਾਸ ਹੀ ਅੱਜ ਵੀ ਰੇਟ ਆ, 350 ਦੇ 400 ਦੇ ਵਿੱਚ ਵਿੱਚ ਚੰਗੀ ਤੂੜੀ ਦਾ ਜਿਹੜਾ ਰੇਟ ਆ। ਤੇ ਦੋ ਟਰਾਲੀਆਂ ਰਹਿ ਗਈਆਂ ਜੀ ਹੋਰ ਬਸ, ਇੱਕ ਆਹ ਵਾਲੀ ਮਗਰਲੀ ਤੇ ਇੱਕ ਆਹ ਵਾਲੀ ਜੀ। ਤੇ ਆਹ ਤੂੜੀ ਵੀ ਬਾਈ ਜੀ ਬਾਹਰ ਦੀ ਲੱਗਦੀ ਆ, ਰੰਗ ਦਾ ਬਹੁਤ ਜ਼ਿਆਦਾ ਫਰਕ ਆ। ਲਾਲ ਜੀ ਤੂੜੀ ਆ, ਦੇਖੋ ਥੱਲੇ ਡੁੱਲੀ ਆ, ਦੇਖੋ ਦੇਖ ਸਕਦੇ ਆ। ਬਾਕੀ ਫਿਰ ਦੇਖਦੇ ਆਂ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਦੱਬ ਕੇ ਕਰ ਦਿਆ ਕਰੋ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਆਪਾਂ ਤੂੜੀ ਦੀਆਂ ਤੇ ਬਾਸਮਤੀ ਦੀਆਂ ਜਿਹੜੀਆਂ ਵੀਡੀਓ ਬਣਾ ਕੇ ਪਾਈ ਦੀਆਂ ਜੀ। ਲਓ ਜੀ, ਬਾਹਰ ਦੀ ਤੂੜੀ ਹੈ ਜੀ।
ਆ 200 ਐਨੂੰ ਹੋ ਯਾਰ। 200, 10, 15, 250, 55, 55,
ਆਪਾਂ ਵੀ ਨਿਕਲ ਗਏ।
255 ਬੋਲਣਾ ਜੀ ਨਾ। 255 ਰੁਪਏ ਬਾਈ ਜੀ।
255 ਰੁਪਏ ਲੱਗ ਗਈ ਜੀ ਬਾਹਰ ਦੀ ਤੂੜੀ। ਲਓ ਜੀ, ਲਾਸਟ ਟਰਾਲੀ ਰਹਿ ਗਈ ਆ ਤੇ ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ। ਇਹ ਵੀ ਤੂੜੀ ਬਈ ਅੰਦਰ ਦੀ ਲੱਗਦੀ ਹੈ, ਸਾਫ਼ ਲੱਗਦੀ ਹੈ, ਕੁਆਲਿਟੀ ਦੇ ਵਿੱਚ ਚਿੱਟੀ ਲੱਗ ਰਹੀ ਆ। ਲਓ ਜੀ, ਲਾਸਟ ਟਰਾਲੀ ਹੈ ਜੀ, ਅੰਦਰ ਦੀ ਤੂੜੀ ਆ ਬਾਈ ਜੀ।
ਬੋਲੋ ਬਈ। ਆ 300, 5, 305, 10, 15, 20।